ਤੇ ਹੁਣ ਖਬਰਾਂ ਦਾ ਵਿਸਥਾਰ ਸ਼ੁਰੂ ਕਰਦੇ ਹਾਂ ਸਾਡੇ ਖਾਸ ਪ੍ਰੋਗਰਾਮ ਨਾ ਵਰਤੋ ਹੁਣ ਹੋਰ ਜਾਨਲੇਵਾ ਹੈ ਚਾਈਨਾ ਡੋਰ। ਨਾ ਵਰਤੋ ਹੁਣ ਹੋਰ ਜਾਨਲੇਵਾ ਹੈ ਚਾਈਨਾ ਡੋਰ। ਸਾਡੇ ਇਸ ਪ੍ਰੋਗਰਾਮ ਨੂੰ ਬੁਲੇਟਿਨ ਦੇ ਵਿੱਚ ਇੰਨਾ ਮਹੱਤਵ ਦੇਣ ਦਾ ਸਾਡਾ ਇੱਕੋ ਇੱਕ ਮਕਸਦ ਹੈ ਕਿ ਅਸੀਂ ਉਹਨਾਂ ਨਿਰਦੋਸ਼ਾਂ ਦੀਆਂ ਜਾਨਾਂ ਬਚਾ ਸਕੀਏ ਜੋ ਜਾਨਲੇਵਾ ਚਾਈਨਾ ਡੋਰ ਦੇ ਨਾਲ ਜਿਹੜਾ ਨੇ ਗਰਦਨਾਂ ਕਟਵਾ ਰਹੇ ਨੇ, ਜੋ ਪੰਖੇਰੂ ਫਸ ਕੇ ਜਿਹੜੇ ਨੇ ਇਸ ਦਾ ਸ਼ਿਕਾਰ ਹੋ ਰਹੇ ਨੇ। ਤੇ ਇਹ ਡੋਰ ਨੂੰ ਲੈ ਕੇ ਅਸੀਂ ਇੱਕ ਮੁਹਿੰਮ ਛੇੜੀ ਹੋਈ ਹੈ ਸਮਾਜ ਦੇ ਵਿੱਚ, ਖਾਸ ਕਰਕੇ ਬਠਿੰਡਾ ਇਸ ਖੇਤਰ ਦੇ ਵਿੱਚ, ਕਿ ਇਸ ਡੋਰ ਦਾ ਬਾਈਕਾਟ ਕੀਤਾ ਜਾਵੇ, ਇਸ ਡੋਰ ਨੂੰ ਵਰਤਣ ਤੋਂ ਪੂਰੀ ਤਰ੍ਹਾਂ ਗੁਰੇਜ਼ ਕੀਤਾ ਜਾਵੇ। ਸਰਕਾਰ ਵੱਲੋਂ ਬਾਕਾਇਦਾ ਪਾਬੰਦੀਸ਼ੁਦਾ ਇਹ ਡੋਰ ਹੈ। ਇਸ ਦੇ ਨਤੀਜੇ ਅਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਵਾਰ ਫੇਰ ਦੇਖ ਚੁੱਕੇ ਹਾਂ। ਹਾਲਾਂਕਿ ਪਿਛਲੇ ਸਾਲਾਂ ਦੇ ਵਿੱਚ ਵੀ ਅਸੀਂ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਦੇਖਦੇ ਰਹੇ ਹਾਂ ਕਿ ਕਿੰਨੇ ਲੋਕ ਜਿਹੜੇ ਨੇ ਇਸ ਜਾਨਲੇਵਾ ਚਾਈਨਾ ਡੋਰ ਦੇ ਨਾਲ ਆਪਣੀਆਂ ਗਰਦਨਾਂ ਕਟਵਾ ਚੁੱਕੇ ਨੇ ਤੇ ਕਿੰਨੇ ਜਿਹੜੇ ਪੰਛੀ ਨੇ ਉਹ ਇਸ ਦਾ ਸ਼ਿਕਾਰ ਹੋ ਚੁੱਕੇ ਨੇ, ਜਿਨ੍ਹਾਂ ਦਾ ਕਸੂਰ ਹੀ ਕੋਈ ਨਹੀਂ ਹੁੰਦਾ। ਕੁਝ ਪਲਾਂ ਦਾ ਸ਼ੌਕ ਹੈ ਜਿਹੜਾ ਉਹ ਕਿੰਨੇ ਬੇਜ਼ੁਬਾਨਾਂ ਦੀ ਜਾਨ ਤੇ ਭਾਰੀ ਪੈ ਰਿਹਾ ਹੈ, ਕਿੰਨੇ ਘਰਾਂ ਨੂੰ ਉਜਾੜ ਰਿਹਾ ਹੈ। ਤਾਂ ਕਿਉਂ ਇਹ ਸ਼ੌਕ ਪਾਲਿਆ ਜਾ ਰਿਹਾ ਹੈ? ਫਿਰ ਵੀ ਕੁਝ ਸ਼ਰਾਰਤੀ ਅਨਸਰ, ਕੁਝ ਜਿਹੜੇ ਲੋਕ ਨੇ ਆਪਣੇ ਕੁਝ ਪਲਾਂ ਦੇ ਸ਼ੌਕ ਦੇ ਲਈ ਇਸ ਖਤਰਨਾਕ ਡੋਰ ਦਾ ਜਾਲ ਜਿਹੜਾ ਅਸਮਾਨ ਦੇ ਵਿੱਚ ਵਿਛਾਉਂਦੇ ਨੇ, ਜੋ ਲੋਕਾਂ ਦੀਆਂ ਗਰਦਨਾਂ ਤੱਕ ਪਹੁੰਚਦਾ ਹੈ। ਤੇ ਇਸ ਦੀ ਰੋਕਥਾਮ ਦੇ ਲਈ ਅਸੀਂ ਲਗਾਤਾਰ ਇਹ ਮੁਹਿੰਮ ਛੇੜੀ ਹੋਈ ਹੈ ਤੇ ਸਾਡੀ ਇਹ ਮੁਹਿੰਮ ਨੂੰ ਹਰ ਪਾਸਿਓਂ ਹੁੰਗਾਰਾ ਵੀ ਮਿਲ ਰਿਹਾ ਹੈ। ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਅੱਗੇ ਆ ਰਹੀਆਂ ਨੇ ਔਰ ਪੁਲਿਸ ਵੀ ਆਪਣੇ ਤੌਰ ਤੇ ਠੋਸ ਕਾਰਵਾਈ ਕਰਦੀ ਦਿਖ ਰਹੀ ਹੈ। ਵੱਡੀ ਮਾਤਰਾ ਦੇ ਵਿੱਚ ਹੁਣ ਤੱਕ ਚਾਈਨਾ ਡੋਰ ਫੜੀ ਜਾ ਚੁੱਕੀ ਹੈ ਔਰ ਵੱਡੀ ਸੰਖਿਆ ਦੇ ਵਿੱਚ ਇਸ ਚਾਈਨਾ ਡੋਰ ਦੇ ਤਸਕਰਾਂ ਨੂੰ ਪੁਲਿਸ ਨੇ ਫੜ ਕੇ ਜੇਲ੍ਹ ਦੇ ਵਿੱਚ ਵੀ ਤੁੰਨਿਆ। ਤੇ ਇਸ ਤੋਂ ਇਲਾਵਾ ਇਸ ਦੇ ਬਾਵਜੂਦ ਆਨਲਾਈਨ ਜਿਹੜੀ ਚਾਈਨਾ ਡੋਰ ਹੈ ਉਹ ਫਿਰ ਵੀ ਘਰਾਂ ਤੱਕ ਪਹੁੰਚ ਚੁੱਕੀ ਹੈ। 2 ਫਰਵਰੀ ਦੀ basantpanchami ਹੈ, ਤਾਂ basantpanchami ਸਿਖਰ ਹੁੰਦਾ ਹੈ ਪਤੰਗਬਾਜ਼ੀ ਦਾ, ਤੇ ਸਾਡਾ ਮਕਸਦ ਇਹੀ ਹੈ ਕਿ basantpanchami ਤੱਕ ਪੁਲਿਸ ਦੇ ਹੱਥ ਉਹਨਾਂ ਲੋਕਾਂ ਤੱਕ ਵੀ ਪਹੁੰਚਣ ਜਿਨ੍ਹਾਂ ਕੋਲ ਚਾਈਨਾ ਡੋਰ ਸਿੱਧੇ ਅਸਿੱਧੇ ਢੰਗ ਨਾਲ ਘਰਾਂ ਤੱਕ ਪਹੁੰਚ ਚੁੱਕੀ ਹੈ। ਉਹ ਚੜ੍ਹਾ ਨਾ ਸਕਣ, ਆਪਣੀਆਂ ਛੱਤਾਂ ਤੇ ਜਾ ਕੇ ਇਸ ਡੋਰ ਦਾ ਜਾਲ ਅਸਮਾਨ ਤੱਕ ਨਾ ਵਿਛਾ ਸਕਣ। ਤੇ ਇਸੇ ਮਕਸਦ ਨੂੰ ਲੈ ਕੇ ਅਸੀਂ ਪਿਛਲੇ ਦਿਨਾਂ ਤੋਂ ਇੱਕ ਜਿਹੜੀ ਲੋਕਾਂ ਦੀ ਆਵਾਜ਼ ਹੈ ਉਸ ਨੂੰ ਪੁਲਿਸ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਿਰਫ ਵਿਕਰੇਤਾਵਾਂ ਤੇ ਹੀ ਜਿਹੜੀ ਹੈ ਉਹ ਸਖਤ ਕਾਰਵਾਈ ਨਾ ਹੋਵੇ। ਹੁਣ ਜੋ ਚਾਈਨਾ ਡੋਰ ਵਰਤਦੇ ਨੇ, ਇਸ ਪਾਬੰਦੀਸ਼ੁਦਾ ਡੋਰ ਨੂੰ ਵਰਤਦੇ ਨੇ, ਸਾਰਾ ਕੁਝ ਜਾਣ ਕੇ ਵੀ ਵਰਤ ਰਹੇ ਨੇ, ਚਾਹੇ ਉਹ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਇੱਕ ਸਖਤੀ ਜਿਹੜੀ ਹੈ ਉਹ ਸ਼ੁਰੂ ਹੋਵੇ। ਜੇ ਛੋਟੇ ਬੱਚਿਆਂ ਤੋਂ ਚਾਈਨਾ ਡੋਰ ਬਰਾਮਦ ਹੁੰਦੀ ਹੈ ਤਾਂ ਉਹਨਾਂ ਦੇ ਮਾਪਿਆਂ ਤੇ ਕਾਰਵਾਈ ਹੋਵੇ, ਕਿਉਂਕਿ ਮਾਪੇ ਇਸ ਡੋਰ ਨੂੰ ਵਰਤਣ ਦੀ ਇਜਾਜ਼ਤ ਕਿਵੇਂ ਦੇ ਸਕਦੇ ਨੇ? ਜਦੋਂ ਕਿਸੇ ਦੇ ਘਰ ਦਾ ਪੁੱਤ ਜਦੋਂ ਮਰਦਾ ਹੈ ਤਾਂ ਉਹ ਕਿਸੇ ਦਾ ਪੁੱਤ ਹੁੰਦਾ ਹੈ, ਕਿਸੇ ਦਾ ਭਰਾ ਹੁੰਦਾ ਹੈ ਤੇ ਕਿਸੇ ਦਾ ਬਾਪ ਵੀ ਹੁੰਦਾ ਹੈ, ਤੇ ਅਜਿਹੇ ਵਿੱਚ ਕਿਸੇ ਨੂੰ ਜਾਨ ਲੈਣ ਦਾ ਕਿਸੇ ਦਾ ਕੋਈ ਅਧਿਕਾਰ ਨਹੀਂ ਹੈ। ਸੋ ਇਸ ਮਕਸਦ ਦੇ ਨਾਲ ਇਸ ਮੁਹਿੰਮ ਨੂੰ ਅਸੀਂ ਅੱਗੇ ਵਧਾਇਆ ਹੋਇਆ ਔਰ ਇਸ ਦਾ ਪੂਰਾ ਸਹਿਯੋਗ ਤੁਹਾਡੇ ਵੱਲੋਂ ਤੇ ਹੋਰ ਸੂਝਵਾਨ ਲੋਕਾਂ ਦੇ ਵੱਲੋਂ, ਸਮਾਜ ਸੇਵੀ ਸੰਸਥਾਵਾਂ ਵੱਲੋਂ ਲਗਾਤਾਰ ਮਿਲ ਰਿਹਾ ਹੈ। ਤੇ ਹੁਣ ਤਾਜ਼ਾ ਜਿਹੜੀ ਅਪਡੇਟ ਅੱਜ ਸਾਹਮਣੇ ਆਈ ਹੈ, ਪੁਲਿਸ ਨੇ ਠੋਸ ਕਾਰਵਾਈ ਚਾਈਨਾ ਡੋਰ ਵਰਤਣ ਵਾਲਿਆਂ ਤੇ ਵੀ ਸ਼ੁਰੂ ਕਰ ਦਿੱਤੀ ਹੈ। ਆਓ ਵਿਖਾਉਂਦੇ ਹਾਂ ਇੱਕ ਰਿਪੋਰਟ ਕਿ ਪੁਲਿਸ ਨੇ ਹੁਣ ਛੱਤਾਂ ਤੇ ਜਾ ਕੇ ਲੋਕਾਂ ਦੀ ਚੈਕਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ, ਜੋ ਖਾਸ ਕਰਕੇ ਪਤੰਗ ਚੜ੍ਹਾ ਰਹੇ ਨੇ, ਕਿ ਉਹ ਕਿਸ ਡੋਰ ਨਾਲ ਪਤੰਗ ਚੜ੍ਹਾ ਰਹੇ ਨੇ। ਅਗਲੇ ਦਿਨਾਂ 'ਚ ਇਹ ਕਾਰਵਾਈ ਹੋਰ ਸਖਤ ਹੋਵੇਗੀ। ਵੇਖਦੇ ਹਾਂ ਇੱਕ ਰਿਪੋਰਟ। ਤੁਹਾਡਾ ਚੈਨਲ ਬਠਿੰਡਾ ਖਬਰਨਾਮਾ ਤੁਹਾਡੀ ਆਵਾਜ਼ ਬਣ ਕੇ ਨਿਰਦੋਸ਼ ਇਨਸਾਨਾਂ ਅਤੇ ਅਸਮਾਨ 'ਚ ਉੱਡਦੇ ਬੇਜ਼ਬਾਨ ਪੰਖੇਰੂਆਂ ਨੂੰ ਬਚਾਉਣ ਲਈ ਲਗਾਤਾਰ ਚਾਈਨਾ ਡੋਰ ਤਹਿਤ ਮੁਹਿੰਮ ਚਲਾ ਰਿਹਾ ਹੈ। ਇਸ ਮੁਹਿੰਮ 'ਚ ਅਸੀਂ ਹੀ ਨਹੀਂ, ਸ਼ਹਿਰ ਦੇ ਸਮਾਜ ਸੇਵੀ ਤੇ ਹੋਰ ਲੋਕ ਵੀ ਸ਼ਾਮਲ ਨੇ। ਅਸੀਂ ਬੀਤੇ ਦਿਨਾਂ ਤੋਂ ਲੋਕਾਂ ਦੀ ਮੰਗ ਅਨੁਸਾਰ ਬਠਿੰਡਾ ਖਬਰਨਾਮਾ ਤੇ ਸ਼ਿੱਦਤ ਨਾਲ ਇਹ ਆਵਾਜ਼ ਉਠਾ ਰਹੇ ਸੀ ਕਿ ਚਾਈਨਾ ਡੋਰ ਵੇਚਣ ਵਾਲਿਆਂ ਦੇ ਵਾਂਗ ਚਾਈਨਾ ਡੋਰ ਵਰਤਣ ਵਾਲਿਆਂ ਤੇ ਵੀ ਉਸੇ ਤਰ੍ਹਾਂ ਦੀ ਸਖਤ ਪੁਲਿਸ ਕਾਰਵਾਈ ਸ਼ੁਰੂ ਹੋਣੀ ਚਾਹੀਦੀ ਹੈ। ਅੱਜ ਅਖੀਰ ਉਸ ਵੇਲੇ ਸਾਡੇ ਸਭ ਦੇ ਯਤਨ ਸਿਰੇ ਚੜ੍ਹੇ ਜਦੋਂ ਪੁਲਿਸ ਦੀਆਂ ਟੀਮਾਂ ਨੇ ਛੱਤਾਂ ਤੇ ਜਾ ਕੇ ਅਜਿਹੇ ਪਤੰਗਬਾਜ਼ਾਂ ਨੂੰ ਦਬੋਚਣਾ ਸ਼ੁਰੂ ਕਰ ਦਿੱਤਾ ਜੋ ਚਾਈਨਾ ਡੋਰ ਨਾਲ ਪਤੰਗ ਉਡਾਉਣ ਤੋਂ ਅਜੇ ਵੀ ਬਾਜ਼ ਨਹੀਂ ਆ ਰਹੇ। ਇਹ ਤਸਵੀਰਾਂ ਬਠਿੰਡਾ ਦੇ ਵੱਖੋ-ਵੱਖ ਇਲਾਕਿਆਂ ਦੀਆਂ ਹਨ, ਜਿੱਥੇ ਪੁਲਿਸ ਦੇ ਜਵਾਨਾਂ ਨੇ ਖੁਦ ਘਰਾਂ ਵਿੱਚ ਦਾਖਲ ਹੋ ਕੇ ਛੱਤਾਂ ਤੇ ਜਾ ਕੇ ਚੈਕਿੰਗ ਕੀਤੀ ਹੈ। ਉੱਥੇ ਪਤੰਗ ਉਡਾ ਰਹੇ ਬੱਚੇ ਤੇ ਹੋਰ ਲੋਕ ਕਿਸ ਡੋਰ ਨਾਲ ਪਤੰਗ ਉਡਾ ਰਹੇ ਨੇ, ਇਸ ਦੀ ਪੜਤਾਲ ਕੀਤੀ। ਜੋ ਬੱਚੇ ਪਤੰਗ ਉਡਾਉਣ ਲਈ ਚਾਈਨਾ ਡੋਰ ਦੀ ਵਰਤੋਂ ਨਹੀਂ ਕਰ ਰਹੇ ਸਨ, ਬਲਕਿ ਆਮ ਡੋਰ ਵਰਤ ਰਹੇ ਸਨ, ਉਹਨਾਂ ਨੂੰ ਪੁਲਿਸ ਵੱਲੋਂ ਸ਼ਾਬਾਸ਼ੀ ਵੀ ਦਿੱਤੀ ਗਈ।
ਹਾਂਜੀ, ਇਹਦੇ ਸੰਬੰਧ ਚ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਸਖਤ ਹਦਾਇਤ ਹੈ ਵੀ ਚਾਈਨਾ ਡੋਰ ਕਿਸੇ ਹਾਲਤ 'ਚ ਵੀ ਨਹੀਂ ਵਿਕਣ ਦੇਣੀ। ਜੇ ਕੋਈ ਵੇਚਦਾ ਵੀ ਹੈ, ਉਹਤੇ ਕਾਨੂੰਨੀ ਕਾਰਵਾਈ ਕਰੋ। ਔਰ ਜਿਹੜੇ ਪਤੰਗ ਉਡਾ ਰਹੇ ਆ ਬੱਚੇ ਛੱਤਾਂ ਤੇ ਜਾ ਕੇ, ਅਸੀਂ ਇਹ ਜਦ ਬੜੀ ਸਪੈਸ਼ਲ ਮੁਹਿੰਮ ਚਲਾਈ ਹੈ ਵੀ ਹਰ ਇੱਕ ਘਰਾਂ 'ਚ ਜਾ ਕੇ ਅਸੀਂ ਚੈੱਕ ਕਰ ਰਹੇ ਹੈਗੇ। ਅਸੀਂ ਮਤਲਬ ਇੱਧਰ ਕਿਹੜਾ ਜੋਗੀ ਨਗਰ ਵਾਲਾ ਏਰੀਆ ਖਾਸ ਤੌਰ ਤੇ ਇੱਧਰ ਫਿਰਦੇ ਹੈਗੇ ਤੇ ਚੈਕਿੰਗ ਕਰ ਰਹੇ ਹਾਂ ਅਸੀਂ ਛੱਤਾਂ ਤੇ। ਅੱਜ ਕਈ ਮਤਲਬ ਹੁਣ ਚੈੱਕ ਕਰ ਵੀ ਰਹੇ ਆ, ਕਰੀ ਵੀ ਜਾਂਦੇ ਆ, ਲਗਾਤਾਰ ਚੈੱਕ ਕਰ ਰਹੇ ਆ। ਅਸੀਂ ਬੱਚਿਆਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਚਾਈਨਾ ਡੋਰ ਨਾ ਵਰਤਣ, ਇਹਦੇ ਨਾਲ ਬੜਾ ਜਾਨੀ ਨੁਕਸਾਨ ਵੀ ਹੋ ਰਿਹਾ ਹੈਗਾ। ਬੱਚਿਆਂ ਦੇ ਮਾਪਿਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਰੋਕਣ, ਜਿਹੜੇ ਪਤੰਗ ਉਡਾਉਂਦੇ ਆ। ਔਰ ਜਿਹੜੇ ਵੇਚਦੇ ਆ, ਉਹਨਾਂ ਨੂੰ ਬੜੀ ਸਖਤ ਧਾਰਨਾ ਸਾਡੀ ਵੀ ਅਸੀਂ ਉਹਨਾਂ ਤੇ ਬਹੁਤ ਸਖਤ ਕਾਰਵਾਈ ਕਰਾਂਗੇ। ਇਹਦੇ ਬਣਦੀ ਕਾਨੂੰਨ ਦੇ ਤਹਿਤ ਕਾਨੂੰਨੀ ਕਾਰਵਾਈ, ਜੋ ਵੀ ਕਾਨੂੰਨ ਦੇ ਤਹਿਤ ਕਾਰਵਾਈ ਜੁਰਮ ਦੇ ਤਹਿਤ ਬਣਦੀ ਹੈਗੀ, ਐਨਵਾਇਰਮੈਂਟ ਐਕਟ ਹੈਗਾ ਬੜਾ, ਉਹ 'ਚ ਨਾਨ ਬੇਲੇਬਲ ਅਫੈਂਸ ਹੈਗਾ, ਉਹਦੇ ਤਹਿਤ ਕਾਰਵਾਈ ਕਰਾਂਗੇ। ਦੇਖੋ ਜੀ, ਜਿਹੜੀ ਅਸੀਂ ਸਾਡੇ ਕੋਲੇ ਪਹਿਲਾਂ ਧਿਆਨ 'ਚ ਜਿਹੜੀ ਗੱਲ ਆਈ ਸੀ, ਅਸੀਂ ਫੜੇ ਵੀ ਆ ਉਹ ਬੰਦੇ, ਪਰਚਾ ਵੀ ਦਿੱਤੇ, ਅਸੀਂ ਚਾਰ ਮੁਕੱਦਮੇ ਦਰਜ ਕੀਤੇ ਇਹ ਤੋਂ ਪਹਿਲਾਂ ਅਸੀਂ ਚਾਈਨਾ ਡੋਰ ਦੇ ਖਿਲਾਫ। ਔਰ ਜਿਹੜੇ ਵੇਚ ਰਹੇ ਆ, ਉਹਨਾਂ ਨੂੰ ਵੀ ਅਸੀਂ ਵਾਰ-ਵਾਰ ਚੈੱਕ ਕਰ ਰਹੇ ਹਾਂ ਤੇ ਚੈਕਿੰਗ ਜਾਰੀ ਰਹੂਗੀ ਸਾਡੀ।
ਸੋ ਦੇਰ ਆਇਦ ਦਰੁਸਤ ਆਇਦ, ਪੁਲਿਸ ਦੀ ਇਸ ਕਾਰਵਾਈ ਦਾ ਸਵਾਗਤ ਕਰਨਾ ਬਣਦਾ ਹੈ, ਸਗੋਂ ਸ਼ਲਾਘਾ ਵੀ ਕਰਨੀ ਬਣਦੀ ਹੈ।
ਕਿਉਂਕਿ ਪੁਲਿਸ ਨੇ ਉਹ ਕਾਰਵਾਈ ਕੀਤੀ ਹੈ ਜਿਸ ਦੀ ਲੋਕ ਮੰਗ ਕਰ ਰਹੇ ਸਨ, ਪਰ ਇਸ ਕਾਰਵਾਈ ਨੂੰ ਅਗਲੇ ਦਿਨਾਂ ਦੇ ਵਿੱਚ ਹੋਰ ਵੀ ਤੇਜ਼ ਕਰਨਾ ਹੋਵੇਗਾ। ਪਿਛਲੇ ਸਮਿਆਂ ਦੇ ਵਾਂਗ ਢਿੱਲਾ ਨਹੀਂ ਛੱਡਣਾ ਹੋਏਗਾ, ਨਹੀਂ ਤਾਂ ਜੋ ਘਰਾਂ ਦੇ ਵਿੱਚ ਚਾਈਨਾ ਡੋਰ ਪਈ ਹੈ, ਵੱਡੀ ਮਾਤਰਾ ਦੇ ਵਿੱਚ ਘਰਾਂ ਦੇ ਵਿੱਚ ਲੋਕਾਂ ਕੋਲ ਚਾਈਨਾ ਡੋਰ ਆਨਲਾਈਨ ਜਾਂ ਹੋਰ ਵਸੀਲਿਆਂ ਦੇ ਰਾਹੀਂ ਪਹੁੰਚ ਚੁੱਕੀ ਹੈ ਜਾਂ ਚਾਈਨਾ ਡੋਰ ਤਸਕਰਾਂ ਨੇ ਪਹੁੰਚਾ ਦਿੱਤੀ ਹੈ। ਉਹ ਅਗਰ ਡੋਰ ਅਸਮਾਨ ਤੱਕ ਪਹੁੰਚਦੀ ਹੈ ਤਾਂ ਨਿਸ਼ਚਿਤ ਰੂਪ 'ਚ ਜਾਨੀ ਨੁਕਸਾਨ ਹੋ ਸਕਦਾ ਹੈ। ਪੁਲਿਸ ਨੇ ਅਗਰ ਉਹ ਨੁਕਸਾਨ ਰੋਕਣਾ ਹੈ ਤਾਂ ਛੱਤਾਂ ਦੇ ਉੱਪਰ ਜਿਹੜੀਆਂ ਟੀਮਾਂ ਬਣਾਈਆਂ ਗਈਆਂ ਨੇ ਕਾਰਵਾਈ ਦੇ ਲਈ, ਉਹਨਾਂ ਨੂੰ ਹੋਰ ਸਰਗਰਮ ਹੋ ਕੇ ਕਾਰਵਾਈ ਕਰਨੀ ਹੋਏਗੀ ਤੇ ਲੋਕਾਂ ਨੂੰ ਵੀ ਇਸ ਦੇ ਲਈ ਸਹਿਯੋਗ ਦੇਣਾ ਚਾਹੀਦਾ ਹੈ, ਕਿਉਂਕਿ ਪੁਲਿਸ ਜੇ ਸ਼ਿੱਦਤ ਨਾਲ ਕਾਰਵਾਈ ਕਰ ਰਹੀ ਹੈ ਤਾਂ ਲੋਕਾਂ ਦਾ ਸਹਿਯੋਗ ਪਹਿਲਾਂ ਜ਼ਰੂਰੀ ਹੈ। ਤੁਹਾਡੇ ਬੱਚੇ ਕਿਸ ਡੋਰ ਨਾਲ ਪਤੰਗ ਚੜ੍ਹਾ ਰਹੇ ਨੇ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਅੱਗੇ ਵਧਦੇ ਹਾਂ, ਇਸੇ ਜਿਹੜਾ ਲੜੀ ਦੇ ਵਿੱਚ ਅਗਲੀ ਖਬਰ ਤੁਹਾਨੂੰ ਵਿਖਾਉਂਦੇ ਹਾਂ। ਇਸ ਖਬਰ ਦੇ ਵਿੱਚ ਵੀ ਉਹੀ ਚੀਜ਼ ਜਿਹੜੀ ਹੈ ਪੇਸ਼ ਕੀਤੀ ਗਈ ਹੈ। ਪੁਲਿਸ ਦੀ ਸਰਗਰਮੀ ਅਸੀਂ ਵਿਖਾਈ ਹੈ। ਪੁਲਿਸ ਨੇ ਅੱਜ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਇਸ ਚਾਈਨਾ ਡੋਰ ਨੂੰ ਜਿਹੜੀ ਹੈ ਹੋਰ ਸਖਤੀ ਇਸ ਦੇ ਉੱਤੇ ਕਰਨ ਵਾਸਤੇ, ਕਿਉਂਕਿ ਚਾਈਨਾ ਡੋਰ ਜਿਹੜੀ ਆਨਲਾਈਨ ਆਉਂਦੀ ਹੈ ਜਾਂ ਫਿਰ ਹੋਰ ਤਰੀਕਿਆਂ ਦੇ ਨਾਲ ਇੱਧਰ ਉੱਧਰ ਤਸਕਰਾਂ ਵੱਲੋਂ ਘਰਾਂ ਤੱਕ ਪਹੁੰਚਾਈ ਜਾਂਦੀ ਹੈ, ਉਹ ਆਮ ਕਰਕੇ ਸਕੂਲ ਬੈਗਾਂ ਦੇ ਵਿੱਚ ਪਾ ਕੇ ਜਾਂ ਹੋਰ ਇਹਨਾਂ ਵਸੀਲਿਆਂ ਦੇ ਰਾਹੀਂ ਜਾਂ ਐਕਟਿਵਾ ਵਰਗੀਆਂ ਜੋ ਸਕੂਟਰ ਨੇ ਉਹਨਾਂ ਦੀਆਂ ਡਿੱਕੀਆਂ ਦੇ ਵਿੱਚ ਪਾ ਕੇ ਇੱਧਰੋਂ ਉੱਧਰ ਸਪਲਾਈ ਕੀਤੀ ਜਾਂਦੀ ਹੈ। ਤਾਂ ਅੱਜ ਪੁਲਿਸ ਨੇ ਇਸ ਚੀਜ਼ ਤੇ ਵੀ ਸਖਤੀ ਕੀਤੀ ਹੈ। ਪੁਲਿਸ ਨੇ ਵਾਹਨਾਂ ਦੀ ਚੈਕਿੰਗ ਕੀਤੀ ਹੈ, ਲੋਕਾਂ ਦੇ ਬੈਗ ਵੀ ਫਰੋਲੇ ਨੇ। ਆਓ ਵਿਖਾਉਂਦੇ ਹਾਂ ਇੱਕ ਖਬਰ।
ਜਾਨਲੇਵਾ ਚਾਈਨਾ ਡੋਰ ਦਾ ਕਹਿਰ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਜਿਸ ਲਈ ਬਠਿੰਡਾ ਪੁਲਿਸ ਵੀ ਚੌਕਸ ਨਜ਼ਰ ਆ ਰਹੀ ਹੈ। ਲੱਖ ਪਾਬੰਦੀਆਂ ਹੋਣ ਦੇ ਬਾਵਜੂਦ ਵੀ ਆਏ ਦਿਨ ਚਾਈਨਾ ਡੋਰ ਦੇ ਤਸਕਰ ਪੁਲਿਸ ਵੱਲੋਂ ਕਾਬੂ ਕੀਤੇ ਜਾ ਰਹੇ ਹਨ। ਇਸੇ ਦੇ ਚੱਲਦਿਆਂ ਅੱਜ ਬਠਿੰਡਾ ਪੁਲਿਸ ਵੱਲੋਂ ਵੱਖੋ-ਵੱਖ ਥਾਵਾਂ ਤੇ ਨਾਕੇ ਲਗਾ ਕੇ ਆਉਣ ਜਾਣ ਵਾਲੇ ਵਹੀਕਲਾਂ ਦੀ ਚੈਕਿੰਗ ਕੀਤੀ ਗਈ ਤੇ ਇਸ ਦੌਰਾਨ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਾਹਨ ਚਾਲਕਾਂ ਦੇ ਚਲਾਨ ਵੀ ਕੱਟੇ ਗਏ। ਇਸ ਮੌਕੇ ਇੱਥੇ ਮੌਜੂਦ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਵੱਲੋਂ ਚਾਈਨਾ ਡੋਰ ਦੇ ਤਸਕਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਅੱਜ ਅਸੀਂ ਨਾਕਾਬੰਦੀ ਲਾਈ ਸੀਗੀ, ਵਹੀਕਲ ਚੈੱਕ ਕਰ ਰਹੇ ਸੀਗੇ, ਕਿਉਂ ਅੱਜ ਕੱਲ੍ਹ ਜਿਹੜਾ ਹੈਗਾ ਚਾਈਨਾ ਡੋਰ ਬਹੁਤ ਲੋਕ ਵਰਤੋਂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਕਰਕੇ ਵਹੀਕਲ ਚੈੱਕ ਕਰ ਰਹੇ ਉਹਨਾਂ ਦੇ ਵੀ ਵਹੀਕਲਾਂ ਦੇ ਵਿੱਚ ਕਈ ਲੋਕ ਲੁਕਾ ਕੇ ਲੈ ਕੇ ਜਾਂਦੇ ਨੇ, ਇਸ ਕਰਕੇ ਚੈਕਿੰਗ ਕਰ ਰਹੇ ਵਹੀਕਲਾਂ ਦੇ ਜੀ। ਹਾਂਜੀ, 15 ਤੋਂ 17 ਚਲਾਨ ਅਸੀਂ ਕਰਤੇ ਆ ਜੀ। ਦੇਖੋ, ਗੱਲ ਇਹ ਆ, ਜਿਵੇਂ ਕੋਈ ਕਾਲੀਆਂ ਜਾਲੀਆਂ ਲਾਈ ਫਿਰਦੇ ਆ, ਕੋਈ ਨੰਬਰ ਪਲੇਟ ਤੋਂ ਬਗੈਰ ਤੁਰੇ ਫਿਰਦੇ ਆ ਤੇ ਜਾਂ ਕੋਈ ਵੀ ਸ਼ੱਕੀ ਵਹੀਕਲ ਸਾਨੂੰ ਮਿਲਦਾਗਾ, ਉਹਦਾ ਅਸੀਂ ਗਹਿਰਾਈ ਨਾਲ ਜਾਂਚ ਕਰਦੇ ਆ। ਮੈਂ ਤਾਂ ਇਹੀ ਗੱਲ ਕਹਿੰਦਾ ਵੀ ਤੁਹਾਡੇ ਹੁਣ ਵਹੀਕਲ ਵੀ ਚੈੱਕ ਹੋਣ ਲੱਗ ਗਏ ਆ। ਚਾਈਨਾ ਡੋਰ ਬਿਲਕੁਲ ਬੰਦ ਕਰ ਦਿਓ, ਇਹ ਬਹੁਤ ਜਾਨਲੇਵਾ ਹੈਗੀ ਆ, ਇਸ ਤੋਂ ਬਚੋ।
ਸੁਖਮੰਦਰ ਸਿੰਘ ਦੇ ਨਾਲ ਬਿਊਰੋ ਰਿਪੋਰਟ, ਫਾਸਟਵੇ ਨਿਊਜ਼, ਬਠਿੰਡਾ ਖਬਰਨਾਮਾ।
ਤਾਂ ਹੁਣ ਰਾਹਗੀਰਾਂ ਦੀ ਵੀ ਤਲਾਸ਼ੀ ਹੋਣ ਲੱਗੀ ਹੈ, ਜੋ ਪੁਲਿਸ ਦਾ ਇੱਕ ਸ਼ਲਾਘਾਯੋਗ ਕਦਮ ਹੈ। ਤੇ ਪੁਲਿਸ ਨੇ ਇੱਕ ਹੋਰ ਵੱਡੀ ਪ੍ਰਾਪਤੀ ਚਾਈਨਾ ਡੋਰ ਦੇ ਮਾਮਲੇ ਦੇ ਵਿੱਚ ਕੀਤੀ ਹੈ। ਬੀਤੇ ਦਿਨੀ ਪੁਲਿਸ ਨੇ ਇੱਕ ਅਜਿਹੇ ਤਸਕਰ ਨੂੰ ਕਾਬੂ ਕੀਤਾ ਹੈ, ਜਿਸ ਦੇ ਕੋਲੋਂ ਵੱਡਾ ਜ਼ਖੀਰਾ ਜਿਹੜਾ ਉਹ ਚਾਈਨਾ ਡੋਰ ਦਾ ਉਹ ਬਰਾਮਦ ਹੋਇਆ। ਆਓ ਵਿਖਾਉਂਦੇ ਹਾਂ ਇੱਕ ਖਬਰ।
ਜਾਨਲੇਵਾ ਚਾਈਨਾ ਡੋਰ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਬਠਿੰਡਾ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ, ਜਦੋਂ ਉਹਨਾਂ ਵੱਲੋਂ ਇੱਕ ਵਿਅਕਤੀ ਨੂੰ ਚਾਈਨਾ ਡੋਰ ਦੇ 400 ਗੱਟੂਆਂ ਸਮੇਤ ਕਾਬੂ ਕੀਤਾ ਗਿਆ। ਪੁਲਿਸ ਦੇ ਦੱਸਣ ਅਨੁਸਾਰ ਉਕਤ ਵਿਅਕਤੀ, ਜਿਸ ਦਾ ਨਾਮ ਸਤੀਸ਼ ਕੁਮਾਰ ਹੈ ਤੇ ਜੋ ਬਠਿੰਡਾ ਦਾ ਹੀ ਰਹਿਣ ਵਾਲਾ ਹੈ, ਇਸ ਤੇ ਪਹਿਲਾਂ ਵੀ ਚਾਈਨਾ ਡੋਰ ਦੇ ਖਿਲਾਫ ਹੀ ਹੋਰ ਮਾਮਲੇ ਦਰਜ ਨੇ। ਉਹਨਾਂ ਦੱਸਿਆ ਕਿ ਇਸ ਵਿਅਕਤੀ ਦੀ ਪਤੰਗਾਂ ਦੀ ਵੀ ਦੁਕਾਨ ਹੈ, ਪਰ ਇਸ ਨੇ ਇਹ ਚਾਈਨਾ ਡੋਰ ਦੇ 400 ਗੱਟੂ ਬਠਿੰਡਾ 'ਚ ਹੀ ਇੱਕ ਗਡਾਊਨ ਵਿੱਚ ਲੁਕਾ ਕੇ ਰੱਖੇ ਹੋਏ ਸਨ ਤੇ ਪੁਲਿਸ ਵੱਲੋਂ ਉਕਤ ਮੁਲਜ਼ਮ ਨੂੰ ਚਾਈਨਾ ਡੋਰ ਦੇ ਇਹਨਾਂ 400 ਗੱਟੂਆਂ ਦੇ ਸਮੇਤ ਕਾਬੂ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਉਕਤ ਮੁਲਜ਼ਮ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਸ ਤੋਂ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਚਾਈਨਾ ਡੋਰ ਕਿੱਥੋਂ ਲੈ ਕੇ ਆਇਆ ਸੀ ਤੇ ਅੱਗੇ ਕਿੱਥੇ ਸਪਲਾਈ ਕੀਤੀ ਜਾਣੀ ਸੀ। ਨਾਲ ਹੀ ਉਹਨਾਂ ਦੱਸਿਆ ਕਿ ਜੇਕਰ ਇਸ ਮਾਮਲੇ ਦੇ ਵਿੱਚ ਕੋਈ ਹੋਰ ਮੁਲਜ਼ਮ ਵੀ ਪਾਇਆ ਜਾਂਦਾ ਹੈ ਤਾਂ ਉਸ ਦੇ ਖਿਲਾਫ ਵੀ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਾਡੇ ਜਿਹੜਾ ਸੀਏ ਸਟਾਫ 2 ਜਿਹਦੇ ਇੰਚਾਰਜ ਕਰਨਦੀਪ ਸਿੰਘ ਆ, ਇਹਨਾਂ ਦੇ ਵਿੱਚ ਕੇਐਸਆਈ ਜਰਨੈਲ ਸਿੰਘ ਜੀ ਆ, ਜਿਹੜੇ ਚਾਈਨਾ ਡੋਰ ਦੀ ਤਲਾਸ਼ ਦੇ ਸੰਬੰਧ ਦੇ ਵਿੱਚ ਕੱਲ ਮਿਤੀ 28/1/25 ਨੂੰ ਇਸ ਸੰਬੰਧ ਦੇ ਵਿੱਚ ਗਸ਼ਤ ਕਰ ਰਹੇ ਸੀ, ਤਾਂ ਇਹਨਾਂ ਨੂੰ ਇਤਲਾਹ ਮਿਲੀ ਕਿ ਇੱਕ ਸਤੀਸ਼ ਕੁਮਾਰ ਨਾਮ ਦਾ ਇੱਕ ਵਿਅਕਤੀ, ਜਿਹੜਾ ਰਾਜੀਵ ਗਾਂਧੀ ਨਗਰ ਬਠਿੰਡਾ ਦਾ ਰਹਿਣ ਵਾਲਾ, 35 ਕੁ ਸਾਲ ਦੀ ਇਹਦੀ ਉਮਰ ਆ, ਇਹਨੇ ਸਿਵਿਆ ਰੋਡ ਜਿਹੜਾ ਬਠਿੰਡਾ, ਇੱਥੇ ਇੱਕ ਸਪੈਸ਼ਲ ਇੱਕ ਚਾਈਨਾ ਡੋਰ ਵੇਚਣ ਦੇ ਲਈ ਇੱਕ ਗਡਾਊਨ ਬਣਾਇਆ ਹੋਇਆ ਤੇ ਅਸੀਂ ਇਤਲਾਹ ਮਿਲਣ ਤੇ ਇਸ ਨੂੰ ਸਤੀਸ਼ ਕੁਮਾਰ ਦੇ ਗਡਾਊਨ ਤੇ ਅਸੀਂ ਰੇਡ ਕੀਤਾ ਤੇ ਜਿੱਥੋਂ ਸਾਨੂੰ ਚਾਈਨਾ ਡੋਰ ਦੇ 400 ਗੱਟੇ ਚਾਈਨਾ ਡੋਰ ਦੇ ਗੁੱਟੇ ਸਾਨੂੰ ਬਰਾਮਦ ਹੋਏ ਤੇ ਜਿਸ ਤੇ ਅਸੀਂ ਇਹਦੇ ਬਰਖਲਾਫ ਮੁਕੱਦਮਾ ਨੰਬਰ 8 ਥਾਣਾ ਥਰਮਲ ਵਿਖੇ ਜੇਰੇ ਧਾਰਾ 223 BNSS ਤੇ 15 ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਅਧੀਨ ਅਸੀਂ ਦਰਜ ਕਰਕੇ ਇਹਨੂੰ ਗ੍ਰਿਫਤਾਰ ਕਰ ਲਿਆ। ਇਹਨੂੰ ਅਸੀਂ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਰਹੇ ਹਾਂ। ਇਹ ਬੇਸਿਕਲੀ ਇਹਦੀ ਜਿਹੜੀ ਸਿਰਕੀ ਬਾਜ਼ਾਰ ਦੇ ਵਿੱਚ ਇਹਦੇ ਘਰੇਲੂ ਸਮਾਨ ਦੀ ਇਹਦੀ ਦੁਕਾਨਦਾਰੀ ਕਰਦਾ ਹੈ। ਇਹਦੇ ਤੇ ਪਹਿਲਾਂ ਵੀ ਅਸੀਂ ਪੜਤਾਲ ਰਿਕਾਰਡ ਤੋਂ ਪਤਾ ਲਗਾਇਆ ਵੀ ਪਹਿਲਾਂ ਵੀ ਇਹਦੇ ਬਰਖਲਾਫ ਦੋ ਮੁਕੱਦਮੇ ਦਰਜ ਆ, ਜਿਹਦੇ ਵਿੱਚੋਂ ਇੱਕ ਤਾਂ ਜਿਹੜੇ ਪਟਾਕਿਆਂ ਦੇ ਸੰਬੰਧੀ ਮੁਕੱਦਮਾ ਦਰਜ ਆ ਤੇ ਦੂਜਾ ਇਹਦੇ ਤੇ ਚਾਈਨਾ ਡੋਰ ਦਾ ਹੀ ਮੁਕੱਦਮਾ ਇੱਕ ਦਰਜ ਹੈ। ਦੇਖੋ, ਜਿਹੜੀ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਸਾਡੀ ਸਖਤ ਵਾਰਨਿੰਗ ਆ, ਜਿਹੜੇ ਵੀ ਚਾਈਨਾ ਡੋਰ ਵੇਚਣ ਵਾਲੇ ਹੈਗੇ, ਉਹਨਾਂ ਨੂੰ ਮੇਰੀ ਸਖਤ ਤਾੜਨਾ ਵੀ ਉਹ ਇਹ ਚਾਈਨਾ ਡੋਰ ਵੇਚਣ ਤੋਂ ਤੇ ਮੰਗਵਾਉਣ ਤੋਂ ਸਖਤ ਬਾਜ ਆ ਜਾਣ। ਇਹਨਾਂ ਦੇ ਬਰਖਲਾਫ ਸਖਤ ਧਾਰਾਵਾਂ ਅਧੀਨ ਅਸੀਂ ਮੁਕੱਦਮਾ ਦਰਜ ਕਰਾਂਗੇ ਤੇ ਦੂਜਾ ਜਿਹੜੀ ਇਹਦੀ ਕੋਈ ਵੀ ਚਾਈਨਾ ਡੋਰ ਵੇਚ ਕੇ ਇਹਨੇ ਪ੍ਰਾਪਰਟੀ ਬਣਾਈ ਹੋਊਗੀ, ਉਹ ਅਸੀਂ ਪ੍ਰਾਪਰਟੀ ਨੂੰ ਵੀ ਫਰੀਜ਼ ਕਰਵਾ ਦੇਵਾਂਗੇ।
ਸੁਖਮੰਦਰ ਸਿੰਘ ਦੇ ਨਾਲ ਬਿਊਰੋ ਰਿਪੋਰਟ, ਫਾਸਟਵੇ ਨਿਊਜ਼, ਬਠਿੰਡਾ ਖਬਰਨਾਮਾ।
ਤਾਂ ਇਹ ਜੋ ਤਸਕਰ ਪੁਲਿਸ ਨੇ ਕਾਬੂ ਕੀਤਾ ਹੈ, ਇਸ ਦੇ ਉੱਪਰ ਪਹਿਲਾਂ ਵੀ ਅਜਿਹੇ ਮਾਮਲੇ ਦਰਜ ਨੇ। ਜ਼ਾਹਿਰ ਹੈ ਜੋ ਪਹਿਲਾਂ ਅਜਿਹਾ ਕਰਦੇ ਫੜੇ ਗਏ ਨੇ, ਉਹ ਵੀ ਹੱਥ ਰੰਗਣ ਲਈ ਇਸ ਵੇਲੇ ਸਰਗਰਮ ਨੇ, ਕਿਉਂਕਿ ਬਸੰਤ ਵੇਲੇ ਡੋਰ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਤਸਕਰੀ ਡੋਰ ਦੀ ਉਹ ਲਗਾਤਾਰ ਚੱਲਦੀ ਹੈ ਤੇ ਅਜਿਹੇ ਤਸਕਰ ਵੀ ਸਰਗਰਮ ਨੇ। ਪੁਲਿਸ ਦੇ ਹੱਥ ਇਹ ਜੋ ਤਸਕਰ ਚੜ੍ਹਿਆ, ਇਸ ਦੇ ਉੱਪਰ ਪਹਿਲਾਂ ਵੀ ਇੱਕ ਚਾਈਨਾ ਡੋਰ ਤਸਕਰੀ ਦਾ ਮਾਮਲਾ ਦਰਜ ਹੈ। ਅੱਗੇ ਵਧਦੇ ਹਾਂ, ਅਗਲੀ ਖਬਰ ਦੀ ਗੱਲ ਕਰੀਏ ਤਾਂ ਪੁਲਿਸ ਦੀ ਸਖਤੀ ਜਦੋਂ ਹੁੰਦੀ ਹੈ ਤਾਂ ਪੁਲਿਸ ਸਭ ਕੁਝ ਜਿਹੜਾ ਉਹ ਕਢਵਾ ਲੈਂਦੀ ਹੈ ਤੇ ਉਹ ਜੋ ਚਾਹੁੰਦੀ ਹੈ ਕਰਵਾ ਵੀ ਲੈਂਦੀ ਹੈ। ਤੇ ਜੈਤੋ ਦੇ ਥਾਣੇਦਾਰ ਦੀ ਗੱਲ ਕਰਦੇ ਹਾਂ। ਜੈਤੋ ਦੇ ਥਾਣੇਦਾਰ ਨੇ ਜਿਸ ਤਰੀਕੇ ਦੇ ਨਾਲ ਇੱਕ ਸੰਦੇਸ਼ ਜਿਹੜਾ ਉਹ ਅਜਿਹੇ ਦੁਕਾਨਦਾਰਾਂ ਨੂੰ ਦਿੱਤਾ ਹੈ ਜਿਨ੍ਹਾਂ ਦੇ ਖਿਲਾਫ ਪਹਿਲਾਂ ਉਹਨਾਂ ਨੂੰ ਸੂਚਨਾ ਮਿਲ ਚੁੱਕੀਆਂ ਸੀ, ਤੇ ਉਹਨਾਂ ਨੂੰ ਜਿਸ ਢੰਗ ਨਾਲ ਉਹਨਾਂ ਨੇ ਤਾੜਨਾ ਕੀਤੀ ਹੈ ਉਹ ਸ਼ਲਾਘਾਯੋਗ ਹੈ, ਕਿਉਂਕਿ ਉਹਨਾਂ ਨੇ ਆਪਣੀ ਤਾੜਨਾ ਦੇ ਵਿੱਚ ਕਿਹਾ ਕਿ ਬਿਜ਼ਨਸ ਕਰਨ ਦਾ ਸਭ ਦਾ ਹੱਕ ਹੈ, ਬਿਜ਼ਨਸ ਕਰੋ, ਪਰ ਗੈਰ ਕਾਨੂੰਨੀ ਬਿਜ਼ਨਸ ਜਿਹੜਾ ਹੈ ਉਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ। ਤੇ ਉਹਨਾਂ ਦਾ ਤਰੀਕਾ ਜੋ ਥਾਣੇਦਾਰੀ ਰੋਬ ਜਦੋਂ ਸਮਾਜ ਵਿਰੋਧੀ ਅਨਸਰ ਹੁੰਦੇ ਨੇ ਜੋ ਕਰਨਾ ਬਣਦਾ ਉਹਨਾਂ ਨੇ ਕੀਤਾ। ਉਸ ਤੋਂ ਬਾਅਦ ਵੀ ਉਹਨਾਂ ਕੀ ਕਿਹਾ ਉਹ ਵੀ ਤੁਹਾਨੂੰ ਸੁਣਾਵਾਂਗੇ। ਪਹਿਲਾਂ ਵਿਖਾਉਂਦੇ ਹਾਂ ਉਹ ਵੀਡੀਓ ਜੋ ਖੂਬ ਵਾਇਰਲ ਹੋ ਰਹੀ ਹੈ, ਜੋ ਚਾਈਨਾ ਡੋਰ ਵੇਚਣ ਵਾਲੇ ਕੁਝ ਦੁਕਾਨਦਾਰਾਂ ਨੂੰ ਜੋ ਚਾਈਨਾ ਡੋਰ ਪਹਿਲਾਂ ਵੇਚਣ ਦੀਆਂ ਖਬਰਾਂ ਜਿਨ੍ਹਾਂ ਬਾਰੇ ਮਿਲੀਆਂ ਸੀ ਤੇ ਉਹਨਾਂ ਨਾਲ ਗੱਲ ਕਰਦੇ ਹਾਂ, ਜੋ ਉਹਨਾਂ ਨੇ ਕਿਹਾ ਉਹ ਕਾਫੀ ਮਹੱਤਵਪੂਰਨ ਹੈ। ਉਸ ਤੋਂ ਬਾਅਦ ਸਾਡੇ ਨਾਲ ਗੱਲ ਕਰਦੇ ਹਾਂ, ਉਹਨਾਂ ਨੇ ਕੀ ਕਿਹਾ ਉਹ ਵੀ ਸੁਣਾ ਦਿੰਦੇ ਹਾਂ।
ਡੋਰ ਵਿਕੀ ਆ ਦੁਕਾਨਾਂ ਯਾਰ, ਗਰਦਨ ਨਾ ਮਾਰੋ ਤੁਸੀਂ, ਮੇਰੀ ਗੱਲ ਨੂੰ ਧਿਆਨ ਨਾਲ ਸੁਣ ਲਓ। ਇਹ ਡੋਰਾਂ ਸੇਲ ਹੋਈਆਂ ਸ਼ਹਿਰ ਦੇ ਵਿੱਚ, ਦੋ ਦੁਕਾਨਾਂ ਸਿਰਫ ਤੁਹਾਡੀਆਂ ਹੀ ਮੇਨ ਹੈ। ਐਤਕੀ ਮੈਂ ਸੇਲ ਕਰਵਾਉਂਗਾ, ਮੈਂ ਤੁਹਾਨੂੰ ਕੰਨ ਖੋਲ ਕੇ ਮੇਰੀ ਗੱਲ ਸੁਣ ਲਓ। ਤੇ ਜੇ ਇੱਕ ਗੱਟੂ ਵੀ ਤੁਸੀਂ ਸੇਲ ਹੋ ਗਿਆ ਤੇ ਸ਼ਹਿਰ 'ਚ ਜਿੰਨੀ ਚਾਈਨਾ ਡੋਰ ਵਿਕੀ, ਮੈਂ ਇਹ ਸਮਝੂ ਸਾਰੀ ਤੁਸੀਂ ਵੇਚੀ ਹੈ। ਤੇ ਮੈਂ ਦੱਸਤੀ ਤੁਹਾਨੂੰ ਗੱਲ, ਸਮਝ ਗਏ? ਇੱਕ ਗੱਟੂ ਜੇ ਹੁਣ ਸੇਲ ਹੋ ਗਿਆ, ਸਮਝ ਗਏ? ਤੇ ਜੇ ਸ਼ਹਿਰ ਦੇ ਵਿੱਚ ਕਿਸੇ ਦਾ ਨੁਕਸਾਨ ਹੋ ਗਿਆ, ਮੈਂ ਤੁਹਾਡੀ ਜ਼ਿੰਮੇਵਾਰੀ ਫਿਕਸ ਕਰ ਦੂੰਗਾ। ਮੇਰੀ ਸਿੱਧੀ ਜਿਹੀ ਵਾਰਨਿੰਗ ਹੈ ਇਸ ਚੀਜ਼ ਦੀ। ਚਾਈਨਾ ਡੋਰ ਦੇ ਨਾਲ ਜੇ ਕਿਸੇ ਦੇ ਧੀ ਪੁੱਤ ਦਾ ਨੁਕਸਾਨ ਹੋ ਗਿਆ, then you are responsible. ਸਮਝ ਗਏ? ਬਿਜ਼ਨਸ ਕਰੋ, ਪਰ ਸਹੀ ਬਿਜ਼ਨਸ ਕਰੋ।
ਹਾਂਜੀ, ਸਾਫ ਸੁਥਰਾ।
ਸਮਝ ਗਏ?
ਬਿਲਕੁਲ ਸਾਫ ਸੁਥਰਾ ਕਰਾਂਗੇ।
ਵੇਚ ਰਹੇ ਹੋ, ਹੁਣ ਮੇਰੀ ਸਾਰੀ ਬਾਜ ਅੱਖ ਤੁਹਾਡੇ ਤੇ ਹੀ ਹੈ।
ਠੀਕ ਹੈ ਜੀ।
ਬਸ ਸਿੱਧੀ ਜਿਹੀ ਦੱਸਤੀ ਤੁਹਾਨੂੰ। ਸਾਨੂੰ ਬੜੇ ਸਖਤ ਦਿਸ਼ਾ ਨਿਰਦੇਸ਼ ਹੈ ਕਿ ਕਿਸੇ ਵੀ ਕੀਮਤ ਦੇ ਉੱਪਰ ਅਸੀਂ ਇੱਕ ਗੱਟੂ ਵੀ ਚਾਈਨਾ ਡੋਰ ਦਾ ਵਿਕਣ ਨਹੀਂ ਦੇਣਾ। ਔਰ ਜੇਕਰ ਸਾਨੂੰ ਇੱਕ ਵੀ ਗੱਟੂ ਕਿਸੇ ਤੋਂ ਸੇਲ ਹੋ ਗਿਆ, ਤਾਂ ਇਹਦਾ ਮਤਲਬ ਕਿ ਜਿੰਨੀ ਡੋਰ ਸ਼ਹਿਰ ਦੇ ਵਿੱਚ ਵਿਕੀ ਹੈ, ਉਹਦਾ ਜ਼ਿੰਮੇਵਾਰ ਉਹੀ ਦੁਕਾਨਦਾਰ ਹੋਊਗਾ ਜੀ। ਸੋ ਮੇਰੀ ਤੁਹਾਡੇ ਮਾਧਿਅਮ ਦੇ ਜ਼ਰੀਏ ਇੱਕ ਇੱਕ ਬੇਨਤੀ ਹੈ ਦੁਕਾਨਦਾਰਾਂ ਨੂੰ ਕਿ ਬਿਜ਼ਨਸ ਤੁਸੀਂ ਜ਼ਰੂਰ ਕਰੋ, ਕੋਈ ਇਤਰਾਜ਼ ਨਹੀਂ, ਪਤੰਗਾਂ ਵੇਚੋ, ਡੋਰ ਵੇਚੋ, ਪਰ ਜਿਹੜੀ ਡੋਰ ਕਿਸੇ ਦੀ ਜ਼ਿੰਦਗੀ ਦੇ ਲਈ ਨੁਕਸਾਨਦਾਇਕ ਹੈ, ਉਹ ਨਾ ਵੇਚੋ। ਸਾਡੀ ਕੋਸ਼ਿਸ਼ ਜਾਰੀ ਹੁੰਦੀ ਹੈ ਜੀ। ਤੇ ਹਰ ਕੰਮ ਪੋਜ਼ਿਟਿਵ ਲੈ ਕੇ, ਸੋਚ ਲੈ ਕੇ ਕਰੋ। ਠੀਕ ਹੈ, ਸਾਡੇ ਐਸਐਸਪੀ ਸਾਹਿਬ ਦਾ ਵੀ ਇਹੀ ਨਿਰਦੇਸ਼ ਹੈ ਕਿ ਪੋਜ਼ਿਟਿਵ ਸੋਚ ਕੇ ਤੁਸੀਂ ਕੰਮ ਕਰੋ, ਸਫਲਤਾ ਪ੍ਰਮਾਤਮਾ ਦੀ ਕਿਰਪਾ ਮਿਲ ਹੀ ਜਾਣੀ ਹੁੰਦੀ। ਬੇਨਤੀ ਕਰਨਾ ਚਾਹਾਂਗਾ ਕਿ ਬੱਚਿਆਂ ਦੇ ਮਾਂ-ਬਾਪ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਡੋਰ ਖਰੀਦਣ ਦੇ ਲਈ ਤੁਸੀਂ ਪੈਸੇ ਦਿੰਦੇ ਹੋ, ਪਰ ਇਹ ਚੀਜ਼ ਦਾ ਧਿਆਨ ਰੱਖੋ ਕਿ ਤੁਹਾਡਾ ਬੱਚਾ ਤੁਹਾਡੇ ਦਿੱਤੇ ਪੈਸਿਆਂ ਦੇ ਨਾਲ ਕਿਸੇ ਦੀ ਮੌਤ ਨਾ ਖਰੀਦ ਕੇ ਲੈ ਕੇ ਆ ਰਿਹਾ ਹੋਵੇ। ਉਹ ਡੋਰ ਜਿਹਦੇ ਨਾਲ ਕਿਸੇ ਦਾ ਹੱਥ ਵੱਢਿਆ ਜਾਵੇ, ਕਿਸੇ ਦਾ ਗਲ ਵੱਢਿਆ ਜਾਵੇ, ਤੁਹਾਡਾ ਬੱਚਾ ਕਿਤੇ ਉਹ ਡੋਰ ਨਾ ਖਰੀਦ ਰਿਹਾ ਹੋਵੇ। ਇਸ ਚੀਜ਼ ਦਾ ਕਿਰਪਾ ਕਰਕੇ ਪੇਰੈਂਟਸ ਆਪਣੇ ਧਿਆਨ ਰੱਖਣ, ਬੱਚਿਆਂ ਦੇ ਵੱਲ ਸੁਚੇਤ ਰਹਿਣ, ਸਜਗ ਰਹਿਣ ਕਿ ਸਾਡਾ ਬੱਚਾ ਕਿਹੜੀ ਡੋਰ ਵਰਤ ਰਿਹਾ।
ਤਾਂ ਇਹ ਸੀ ਸਾਡਾ ਖਾਸ ਪ੍ਰੋਗਰਾਮ ਨਾ ਵਰਤੋ ਹੁਣ ਹੋਰ ਜਾਨਲੇਵਾ ਹੈ ਚਾਈਨਾ ਡੋਰ। ਇਸ ਪ੍ਰੋਗਰਾਮ ਦੇ ਅੰਤ ਵਿੱਚ ਅਸੀਂ ਮਾਪਿਆਂ ਨੂੰ ਤਾਕੀਦ ਕਰਦੇ ਹਾਂ ਖਾਸ ਤੌਰ ਤੇ ਕਿ ਉਹ ਧਿਆਨ ਰੱਖਣ ਕਿ ਉਹਨਾਂ ਦੇ ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਚਾਈਨਾ ਡੋਰ ਨਾ ਹੋਵੇ। ਤੁਹਾਡਾ ਤਿਉਹਾਰ ਫਿਰ ਹੀ ਤਿਉਹਾਰ ਜਿਹੜਾ ਉਹ ਹੋ ਸਕਦਾ ਹੈ ਜੇ ਤੁਹਾਡਾ ਤਿਉਹਾਰ ਕਿਸੇ ਦੀਆਂ ਖੁਸ਼ੀਆਂ ਲੁੱਟ ਰਿਹਾ ਹੈ, ਕਿਸੇ ਬੇਜ਼ੁਬਾਨ ਪੰਛੀ ਦੀ ਜਾਨ ਲੈ ਰਿਹਾ ਹੈ, ਤਾਂ ਤੁਹਾਡਾ ਬੱਚਾ ਇੱਕ ਕਾਤਲ ਬਣ ਰਿਹਾ ਹੈ। ਤੇ ਤੁਸੀਂ ਇਸ ਦਾ ਧਿਆਨ ਰੱਖੋ, ਇਸ ਦੀ ਨਿਗਰਾਨੀ ਰੱਖੋ ਕਿ ਤੁਹਾਡੇ ਘਰ ਦੇ ਵਿੱਚ ਜੋ ਵੀ ਡੋਰ ਹੋਵੇ, ਚਾਈਨਾ ਡੋਰ ਨਾ ਹੋਵੇ, ਤਾਂ ਕਿ ਸਾਰੇ ਇਸੇ ਤਰ੍ਹਾਂ ਖੁਸ਼ੀਆਂ ਮਾਣ ਸਕਣ।